ਐਸਐਸਪੀ ਪਠਾਨਕੋਟ ਦਲਜਿੰਦਰ ਸਿੰਘ ਢਿੱਲੋਂ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਪਠਾਨਕੋਟ ਦੇ ਆਸ-ਪਾਸ ਜਾਂ ਪਠਾਨਕੋਟ ਦੇ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਸਖਤਾਈ ਦੇ ਨਾਲ ਪੁਲਿਸ ਮੁਲਾਜ਼ਮ ਜਿਹੜੇ ਨੇ ਉਹ ਪੇਸ਼ ਆਉਣ। ਤੇ ਅਜਿਹਾ ਹੀ ਇੱਕ ਮਾਮਲਾ ਜਿਹੜਾ ਹੈ, ਖੁਫੀਆ ਸੋਰਸਸ ਅਸੀਂ ਕਹਿ ਸਕਦੇ ਹਾਂ, ਅ, ਉਹ ਸੂਚਨਾ ਜਿਹੜੀ ਹੈ ਮੁਖਬਰ ਖਾਸ ਤੋਂ ਸੂਚਨਾ ਮਿਲੀ ਸੀ ਕਿ ਪਠਾਨਕੋਟ ਦੇ ਵਿੱਚ ਕੁਝ ਨੌਜਵਾਨ ਜਿਹੜੇ ਨੇ ਮੋਟਰਸਾਈਕਲ ਤੇ ਘੁੰਮ ਰਹੇ ਨੇ, ਜਿਨ੍ਹਾਂ ਕੋਲ ਨਜਾਇਜ਼ ਅਸਲਾ ਤੇ ਅੱਗੇ ਉਹ ਸਪਲਾਈ ਕਰਨ ਦਾ ਵੀ ਕੰਮ ਕਰਦੇ ਨੇ। ਤੇ ਡਿਵੀਜ਼ਨ ਨੰਬਰ ਦੋ ਦੇ ਐਸਐਚਓ ਤੇ ਡੀਐਸਪੀ ਜਿਹੜੇ ਨੇ ਉਹਨਾਂ ਨੇ ਪ੍ਰੋਐਕਟਿਵਲੀ ਕੰਮ ਕਰਦੇ ਹੋਏ ਸਲਾਰੀਆ ਰੋਡ ਤੇ ਪਠਾਨਕੋਟ ਦੇ, ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਦੇ ਸਲਾਰੀਆ ਨਗਰ ਮੋੜ ਤੇ ਜਿਹੜਾ ਹੈ ਉਹ ਨਾਕਾਬੰਦੀ ਦੇ ਦੌਰਾਨ ਇਹਨਾਂ ਪੰਜ ਮੁਲਜ਼ਮਾਂ ਨੂੰ ਜਿਹੜਾ ਹੈ ਗ੍ਰਿਫਤਾਰ ਕੀਤਾ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਪੰਜ ਮੁਲਜ਼ਮਾਂ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ ਡੀਐਸਪੀ ਸਿਟੀ ਸੁਮੇਰ ਸਿੰਘ ਅਤੇ ਐਸਐਚਓ ਸ਼ੌਰਤ ਮਾਨ ਦੇ ਵੱਲੋਂ। ਵੱਡੀ ਕਾਮਯਾਬੀ ਜਿਹੜੀ ਹੈ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ ਅ, ਸਾਰੇ ਪੁਲਿਸ ਮੁਲਾਜ਼ਮਾਂ ਦੇ ਲਈ ਕਰਵਾਈ ਹੈ। ਤੇ ਦੱਸ ਦਈਏ ਇਹਨਾਂ ਮੁਲਜ਼ਮਾਂ ਦੇ ਪਾਸਿਓਂ ਜਿਹੜਾ ਹੈ ਉਹ ਵੱਡੀ ਰਿਕਵਰੀ ਵੀ ਜਿਹੜੀ ਹੈ ਉਹ ਕੀਤੀ ਗਈ ਹੈ। ਪੰਜ ਮੁਲਜ਼ਮ ਨੇ ਜਿਨ੍ਹਾਂ ਦੇ ਪਾਸਿਓਂ ਵੱਡੀ ਰਿਕਵਰੀ ਕੀਤੀ ਗਈ ਹੈ। ਪਿਸਟਲ ਜਿਹੜੇ ਨੇ ਇਹਨਾਂ ਦੇ ਪਾਸਿਓਂ ਗ੍ਰਿਫਤਾਰ ਕੀਤੇ ਗਏ ਨੇ, ਬਰਾਮਦ ਕੀਤੇ ਗਏ ਨੇ। ਚਾਰ ਸਮੇਤ ਛੇ ਰੌਂਦ ਜਿਹੜੇ ਨੇ ਤੇ ਬਾਰਾਂ ਬੋਰ ਡਬਲ ਬਰਨਲ ਗਨ ਜਿਹੜੀ ਹੈ ਇੱਕ ਸਮੇਤ ਗਿਆਰਾਂ ਰੌਂਦ ਜ਼ਿੰਦਾ ਅ, ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਤੇ ਪ੍ਰੈਸ ਕਾਨਫਰੰਸ ਕਰਕੇ ਐਸਐਸਪੀ ਦਲਜਿੰਦਰ ਸਿੰਘ ਢਿੱਲੋਂ ਨੇ ਅ, ਪੁਲਿਸ ਪਾਰਟੀ ਦੇ ਵੱਲੋਂ ਕੀਤੇ ਗਏ ਇਸ ਕੰਮ ਕੰਮ ਦੀ ਜਿਹੜੀ ਹੈ ਸਰਾਹਨਾ ਕੀਤੀ ਹੈ, ਉਹਨਾਂ ਦੀ ਪਰਫਾਰਮੈਂਸ ਦੇ ਬਾਰੇ ਦੱਸਿਆ ਕਿਸ ਤਰ੍ਹਾਂ ਦੇ ਨਾਲ ਪਠ- ਪਠਾਨਕੋਟ ਪੁਲਿਸ ਜਿਹੜੀ ਹੈ ਉਹ ਲੋਕਾਂ ਦੇ ਲਈ ਚੌਵੀ ਸੱਤ ਜਿਹੜੀ ਹੈ ਤੈਨਾਤ ਰਹਿੰਦੀ ਹੈ ਤੇ ਅਜਿਹੇ ਮਾੜੇ ਅਨਸਰਾਂ ਨੂੰ ਨੱਥ ਪਾਉਣ ਦੇ ਲਈ ਚੌਵੀ ਸੱਤ ਜਿਹੜੀ ਹੈ ਪੁਲਿਸ ਕੰਮ ਕਰ ਰਹੀ ਹੈ। ਤੇ ਆਓ ਹੁਣ ਸੁਣ ਲੈਂਦੇ ਹਾਂ ਪ੍ਰੈਸ ਕਾਨਫਰੰਸ ਤੇ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਕਿਸ ਤਰ੍ਹਾਂ ਦੇ ਨਾਲ ਪੁਲਿਸ ਮੁਲਾਜ਼ਮਾਂ ਦੀ ਸਰਾਹਨਾ ਜਿਹੜੀ ਹੈ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਪਠਾਨਕੋਟ ਨੇ ਜਿਹੜੀ ਹੈ ਉਹ ਕੀਤੀ।
ਅ, ਜੀ, ਇਹ ਪਠਾਨਕੋਟ ਦੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ ਦੋ ਦੀ ਪੁਲਿਸ ਨੇ, ਜਿਹਦੇ ਚ ਇੰਸਪੈਕਟਰ ਸ਼ੋਹਰਤ ਸਿੰਘ ਮਾਨ ਤੈਨਾਤ ਨੇ ਤੇ ਉਹਨਾਂ ਦੇ ਸੁਪਰਵਾਈਜ਼ਰੀ ਆਫੀਸਰ ਸਮੀਰ ਸਿੰਘ ਮਾਨ, ਇਹਨਾਂ ਨੇ ਇੱਕ ਗੈਂਗ ਬਸਟ ਕੀਤਾ। ਆਰਗੇਨਾਈਜ਼ਡ ਕ੍ਰਿਮੀਨਲ ਆ ਇਹ। ਇਹ ਬੇਸਿਕਲੀ ਹਥਿਆਰਾਂ ਦੀ ਸਪਲਾਈ ਬਾਹਰਲੇ ਸੂਬੇ ਤੋਂ ਲੈ ਕੇ ਆਉਂਦੇ ਆ ਤੇ ਹਥਿਆਰਾਂ ਦੀ ਸਪਲਾਈ ਲੈ ਕੇ ਅੱਗਿਓਂ ਜਿਹੜੇ ਅਪਰਾਧਿਕ ਗਤੀਵਿਧੀਆਂ ਸ਼ਾਮਲ ਨੇ ਲੋਕ, ਜਿਵੇਂ ਲੁੱਟਾਂ ਖੋਹਾਂ ਕਰਨ ਵਾਲੇ ਆ ਜਾਂ ਗੈਂਗਸਟਰਸ ਹੈਗੇ ਆ ਜਾਂ ਹੋਰ ਜਿਹੜੀ ਆ ਸੰਗੀਨ ਜੁਰਮ ਕਰਨ ਵਾਲੇ ਆ, ਉਹਨਾਂ ਨੂੰ ਇਹ ਹਥਿਆਰਾਂ ਦੀ ਸਪਲਾਈ ਦਿੰਦੇ ਸੀ ਔਰ ਖੁਦ ਵੀ ਉਹਨਾਂ ਦੀ ਹਥਿਆਰਾਂ ਦੀ ਜਿਹੜੀ ਹੈਗੀ ਆ ਉਹ ਆਪਣੇ ਪਾਸ ਇਹਨਾਂ ਨੇ ਰੱਖੇ ਹੋਏ ਸੀਗੇ। ਸੋ ਇੱਕ ਟਿਪ ਆਫ ਦੇ ਉੱਤੇ ਇਨੀਸ਼ੀਅਲੀ ਜਿਹੜੇ ਹੈਗੇ ਆ ਉਹ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਦੀਪਕ ਮਲਹੋਤਰਾ ਉਰਫ ਸੌਰਭ ਆ, ਜੋਬਨਪ੍ਰੀਤ ਹੈ, ਪਵਨ ਹੈ, ਸ਼ਾਮ ਹੈ ਤੇ ਅਜੇ ਅਜੇ ਭਗਤ ਉਰਫ ਕਾਲੀ ਉਰਫ ਬੌਂਸਰ ਹੈ। ਇਹਨਾਂ ਪੰਜਾਂ ਦੋਸ਼ੀਆਂ ਨੂੰ ਅ, ਜਿਹੜਾ ਪਠਾਨਕੋਟ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ ਚਾਰ ਸੱਤ ਪੁਆਇੰਟ ਛੇ ਪੰਜ ਕੈਲੀਬਰ ਦੇ pistols with magazine with ammunition ਜਿਹੜਾ ਹੈਗਾ ਆ ਉਹ ਬਰਾਮਦ ਹੋਏ ਆ। ਇੱਕ ਡਬਲ ਬੈਰਲ ਸ਼ਾਰਟ ਸ਼ਾਰਟ ਬੈਰਲ ਜਿਹੜੀ ਆ ਉਹ ਗਨ ਜਿਹੜੀ ਹੈਗੀ ਆ ਉਹ ਬਰਾਮਦ ਹੋਈ, ਉਹਦਾ ਐਮੂਨੀਸ਼ਨ ਬਰਾਮਦ ਹੋਇਆ। ਇਹ ਜਿਹੜੀ ਸਾਰੀ ਸਪਲਾਈ ਸੀਗੀ ਅ, ਉਹ ਬਾਹਰਲੇ ਸੂਬੇ ਤੋਂ ਇਹ ਲੈ ਕੇ ਆਉਂਦੇ ਸੀ ਤੇ ਇੱਥੇ ਡਿਸਟ੍ਰੀਬਿਊਟ ਕਰਦੇ ਸੀ, ਕੁਝ ਆਪਣੇ ਪਾਸ ਰੱਖਦੇ ਸੀ। ਇਹਨਾਂ ਸਾਰੇ ਅਪਰਾਧੀਆਂ ਦਾ ਜਿਹੜਾ ਪਿਛੋਕੜ ਆ ਉਹ ਅਪਰਾਧਿਕ ਆ। ਕਿਸੇ ਤੇ ਲੁੱਟ-ਖੋਹ ਦੇ ਮੁਕੱਦਮੇ ਦਰਜ ਨੇ, ਕਿਸੇ ਦੇ ਉੱਤੇ ਅਟੈਂਪਟ ਟੂ ਮਰਡਰ ਦੇ ਮੁਕੱਦਮੇ ਦਰਜ ਨੇ, ਕੋਈ ਨਾਰਕੋਟਿਕਸ ਦੇ ਵਿੱਚ ਇਨਵੋਲਵ ਆ। ਸੋ ਇਹ ਗੈਂਗ ਜਿਹੜਾ ਬਸਟ ਹੋਣ ਦੇ ਨਾਲ, ਇਹਨਾਂ ਦਾ ਇਹ ਹਥਿਆਰਾਂ ਦੀ ਰਿਕਵਰੀ ਹੋਣ ਦੇ ਨਾਲ ਜਿਹੜੀ ਹੈਗੇ ਆ ਉਹ ਅ, ਅ, ਜਿਹੜੀ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਸੰਭਾਵੀ ਕੋਈ ਵਾਰਦਾਤਾਂ ਹੋ ਸਕਦੀਆਂ ਸੀ, ਉਹਨਾਂ ਤੇ ਠੱਲ ਪਈ ਆ।
ਸਰ, ਕੋਈ ਗੈਂਗਸਟਰ ਨਾਲ ਵੀ ਇਹਨਾਂ ਦਾ ਕੋਈ ਤਾਲੁਕ ਹੈਗਾ ਸੀ?
ਮੇਨ ਅਕਿਊਜ਼ ਸਰ ਕੌਣ ਹੈ?
ਇਹ ਆਪਣੇ ਆਪ 'ਚ ਖੁਦ ਹੀ ਅ, ਜਿਹੜੇ ਆਰਗੇਨਾਈਜ਼ਡ ਕ੍ਰਿਮੀਨਲ ਨੇ, ਇਹਨਾਂ ਦੇ ਉੱਤੇ ਇੱਕ ਸੌ ਗਿਆਰਾਂ ਬੀਐਨਐਸ ਲਗਾਈ ਗਈ ਹੈ। ਇਹ ਆਪ ਆਪਣੇ ਆਪ 'ਚ ਖੁਦ ਆਰਗੇਨਾਈਜ਼ਡ ਕ੍ਰਿਮੀਨਲ ਆ।
ਮੇਨ ਅਕਿਊਜ਼ ਸਰ ਕੌਣ ਹੈ ਇਹਦੇ?
ਮੇਨ ਅਕਿਊਜ਼ਡ ਇਹਦੇ 'ਚ ਦੀਪਕ ਮਲਹੋਤਰਾ ਉਰਫ ਸੌਰਵ ਹੈ। ਉਹ ਇਹਨਾਂ ਸਾਰਿਆਂ ਦਾ ਜਿਹੜਾ ਕਿੰਗ ਪਿਨ ਆ, ਉਹਦੇ ਨਾਲ ਇਹ ਐਸੋਸੀਏਟਡ ਆਰਗੇਨਾਈਜ਼ਡ ਕ੍ਰਿਮੀਨਲ ਨੇ ਸਾਰੇ।
ਸਰ, ਕਿਸੇ ਵਾਰਦਾਤ ਨੂੰ ਅੰਜਾਮ ਦੇਣਾ ਸੀ ਪਠਾਨਕੋਟ ਵਿੱਚ ਕਿਸੇ ਕੋਲ?
ਕਾਰਤੂਸ ਮਿਲੇ ਜੀ ਇਹਨਾਂ ਕੋਲ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਆ, ਉਹਦੇ ਬਾਰੇ ਅਸੀਂ ਡਿਸਕਲੋਜ਼ ਵੀ ਨਹੀਂ ਕਰ ਸਕਦੇ। ਇਨਵੈਸਟੀਗੇਸ਼ਨ ਚੱਲ ਰਹੀ ਆ, ਜੇ ਕੋਈ ਕੋਈ ਇਸ ਤਰ੍ਹਾਂ ਦੀ ਖਬਰ ਹੋਏਗੀ ਤਾਂ ਜ਼ਰੂਰ ਤੁਹਾਨੂੰ ਦੱਸਾਂਗੇ।
ਸਰ, ਕਾਰਤੂਸ ਕਿੰਨੇ ਫੜੇ ਗਏ?
ਇਹਨਾਂ ਹਥਿਆਰਾਂ ਦਾ ਸਰ ਕਿਤੇ ਇਸਤੇਮਾਲ ਕੀਤਾ ਗਿਆ?
ਹਾਂਜੀ,
ਇਹਨਾਂ ਹਥਿਆਰਾਂ ਦਾ ਇਸਤੇਮਾਲ ਕਿਤੇ ਕੀਤਾ ਗਿਆ?
ਉਹਦੀ ਵੀ ਇਨਵੈਸਟੀਗੇਸ਼ਨ ਚੱਲ ਰਹੀ ਆ, ਇਹਨਾਂ ਦਾ ਇਸਤੇਮਾਲ ਕਿੱਥੇ ਕਿੱਥੇ ਕੀਤਾ ਗਿਆ, ਕਿਹੜੇ ਕਿਹੜੇ ਜ਼ਿਲ੍ਹੇ ਨੂੰ ਵਾਂਟਡ ਨੇ ਜਾਂ ਸਾਡੇ ਕੋਈ ਪੁਰਾਣੀ ਵਾਰਦਾਤ ਤਾਂ ਨਹੀਂ ਇਹਨਾਂ ਨੇ ਕੀਤੀ, ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਨੀਸ਼ੀਅਲੀ ਹਜੇ ਅਸੀਂ ਇਹਨਾਂ ਨੂੰ ਲੇਟੈਸਟ ਹਜੇ ਗ੍ਰਿਫਤਾਰ ਕੀਤਾ ਔਰ ਇਹਨਾਂ ਕੋਲ ਰਿਕਵਰੀਜ਼ ਕੀਤੀਆਂ ਹੈਗੀਆਂ।
ਸਰ, ਕਾਰਤੂਸ ਕਿੰਨੇ ਮਿਲੇ ਇਹਨਾਂ ਕੋਲ?
ਸਰ, ਕਿੱਥੋਂ ਲੈ ਕੇ?
ਕਾਰਤੂਸ ਐਮੂਨੀਸ਼ਨ ਇਹਨਾਂ ਦੇ ਨਾਲ ਹੀ ਹੈ ਜੀ। ਇਹਨਾਂ ਚੋਂ ਨੌਂ ਐਮ ਐਮ ਦਾ ਵੀ, ਸੱਤ ਪੁਆਇੰਟ ਛੇ ਪੰਜ ਕੈਲੀਬਰ ਦਾ ਵੀ ਹੈ, ਪੁਆਇੰਟ ਪੁਆਇੰਟ ਬਾਰਾਂ ਬੋਰ ਦਾ ਵੀ ਇਹਨਾਂ ਕੋਲ ਐਮੂਨੀਸ਼ਨ ਜਿਹੜਾ ਹੈਗਾ ਉਹ ਮਿਲਿਆ, ਭਾਰੀ ਮਾਤਰਾ ਚ ਉਹ ਚ ਐਮੂਨੀਸ਼ਨ ਹੈਗਾ ਇਹਨਾਂ ਕੋਲ।
ਸਰ, ਗਿਰੋਹ 'ਚ ਇਹੀ ਪੰਜ ਜਣੇ ਨੇ ਜਾਂ ਹੋਰ ਵੀ ਕੋਈ ਬੈਕ ਤੋਂ ਇਹਨਾਂ ਦੇ?
ਹੋਰ ਵੀ ਹੈ ਜਿਨ੍ਹਾਂ ਬਾਰੇ ਅਸੀਂ ਹਜੇ, ਕਿਉਂਕਿ ਇਨਵੈਸਟੀਗੇਸ਼ਨ ਦਾ ਇੱਕ ਹਿੱਸਾ ਆ, ਉਹ ਇਨਵੈਸਟੀਗੇਸ਼ਨ ਨੂੰ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਇਹਨਾਂ ਨਾਲ ਹੋਰ ਵੀ ਐਸੋਸੀਏਟਡ ਨੇ ਜਿਹਨਾਂ ਨੂੰ ਅਸੀਂ ਜਿਹੜਾ ਨੂੰ ਅਸੀਂ ਕਾਬੂ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ।